ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ, ਸਤਿਗੁਰਾਂ ਦੀ ਸਰਪ੍ਰਸਤੀ ਦੇ ਵਿੱਚ ਪਾਲਕੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਸੁਭਾਏਮਾਨ ਨੇ। ਸਾਰੀਆਂ ਸੰਗਤਾਂ ਦਾ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਮੱਥਾ ਟੇਕ ਲਓ ਪਾਲਕੀ ਸਾਹਿਬ ਪਿਛਲੀ ਗੱਡੀ 'ਚ। ਪੰਜਾਂ ਪਿਆਰਿਆਂ ਨੂੰ ਸਰੋਪੇ ਦੇਣੇ ਆ, ਪਿਛਲੇ ਪਾਸੇ ਆ ਜਾਓ ਜੀ। ਰੋਕ ਲਓ ਜੀ, ਰੋਕ ਲਓ, ਪੰਜਾਂ ਪਿਆਰਿਆਂ ਨੂੰ ਗੱਡੀ ਰੋਕੋ, ਪੰਜਾਂ ਪਿਆਰਿਆਂ ਨੂੰ ਗੱਡੀ ਰੋਕ ਲਓ, ਸਰੋਪੇ ਦੇ ਲੈਣ ਦਿਓ। ਬਾਕੀ ਸਾਰੇ ਥੱਲੇ ਹੀ ਖੜੇ ਰਹਿਣ ਸੱਜਣ, ਉੱਪਰ ਨਾ ਚੜੇ ਕੋਈ। ਪੰਜਾਂ ਪੈਰਾਂ ਵਾਲੀ ਗੱਡੀ ਦੇ ਉੱਪਰ ਨਾ ਚੜੋ ਜੀ, ਥੱਲੇ ਖੜ ਕੇ ਫੁੱਲਾਂ ਦੀ ਵਰਖਾ ਕਰਿਓ। ਪਿੱਛੇ ਪਾਲਕੀ ਸਾਹਿਬ ਆਪ ਜੀ ਮੱਥਾ ਟੇਕ ਸਕਦੇ ਹੋ। ਬਹੁਤ ਧੰਨਵਾਦ ਆ, ਆਪਣਾ ਸਮਾਨ ਵੀ ਸੰਭਾਲ ਕੇ ਰੱਖਿਓ। ਅੱਧੀ ਸੰਗਤ ਦੂਜੇ ਪਾਸੇ ਲੰਘ ਜਾਓ, ਅੱਧੀ ਸੰਗਤ ਮੱਥਾ ਟੇਕਣ ਵਾਲੇ ਦੂਜੇ ਪਾਸੇ ਵੀ ਆ ਜਾਓ। ਜਿਨ੍ਹਾਂ ਨੇ ਮੱਥਾ ਟੇਕਣਾ ਦੂਜੇ ਪਾਸੇ ਆ ਜਾਓ, ਦੂਜੇ ਪਾਸੇ ਆ ਜਾਓ। ਦੋਨੇ ਪਾਸੇ ਦਰਸ਼ਨ ਕਰ ਲਓ, ਮੱਥਾ ਟੇਕ ਲਓ, ਉੱਧਰ ਵੀ ਜਗ੍ਹਾ ਹੈਗੀ ਆ। ਸੋ ਬੇਨਤੀ ਹੈ ਸੰਗਤ ਨੂੰ, ਲੱਖਾ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਵੱਲੋਂ ਸੰਗਤਾਂ ਦੇ ਜਿਹੜੇ ਮੋਹਤਬਾਰ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਉਹਨਾਂ ਬੇਨਤੀਆਂ ਤੇ ਸਰੋਪਾ ਪ੍ਰਾਪਤ ਕਰ ਲਓ ਆਣ ਕੇ। ਧੰਨਵਾਦ ਆ ਜੀ। ਹਾਂਜੀ ਹਾਂਜੀ, ਤੋਰੋ ਜੀ। ਚਲੋ ਜੀ, ਚਲੋ, ਧੰਨਵਾਦ ਹੈ ਜੀ। ਪੰਜਾਂ ਪੈਰਾਂ ਵਾਲੀ ਗੱਡੀ ਤੋਰ ਲਓ ਅੱਗੇ, ਹੌਲੀ ਹੌਲੀ ਤੋਰੋ ਅੱਗੇ, ਅੱਗੇ ਨੋਵਾ ਗੱਡੀ ਤੋਰੋ ਬਈ, ਨੋਵਾ ਗੱਡੀ।
ਅਜੀਤ ਬਣ ਜਾਵੇ, ਹੋ ਸਾਰੇ ਹੀ ਜੁਝਾਰ ਦਿਸਦੇ, ਘੱਟ ਕੋਈ ਵੀ ਨਜ਼ਰ ਨਾ ਆਵੇ। ਰੌਸ਼ਨ ਬਣਾਤਾ ਜੱਗ ਤੇ, ਸੀਸ ਧਰ ਕੇ ਤਲੀ ਤੇ ਜਿਹੜਾ ਆਇਆ। ਧੰਨ ਦਾਤਾ ਤੇਰਾ
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ 350 ਸਾਲਾ
ਚਲੋ ਜੀ, ਚਲੋ ਜੀ, ਉਤਰੇ ਚਲੋ ਜੀ। ਆ ਬਾਈ ਜੀ, ਪੌੜੀ ਤੇ ਇੰਨੇ ਜਾਣੇ ਨਾ।